ਆ ਗਈ ਮੰਡਲ ਨਹੀਂ। ਕਈ ਵਾਰੀ ਜਦੋਂ ਤੁਸੀਂ ਬੋਲਣਾ ਹੁੰਦਾ ਤੇ ਪਹਿਲਾਂ ਤੁਸੀਂ ਕੁਝ ਹੋਰ ਸੋਚਿਆ ਹੁੰਦਾ ਤੇ ਬੜੇ ਤੁਹਾਡੇ ਮਨ ਦੇ ਵਿੱਚ ਤਰਤੀਬ ਹੁੰਦੀ ਹੈ। ਕਈ ਵਾਰ ਤੁਹਾਡੇ ਮਨ 'ਚ ਤਰਤੀਬ ਨਹੀਂ ਹੁੰਦੀ। ਮੈਨੂੰ ਬਹੁਤਾ ਸਮਝ ਨਹੀਂ ਲੱਗ ਰਹੀ ਕਿ ਜਿਹੜੀਆਂ ਗੱਲਾਂ ਮੈਂ ਬੋਲਣ ਜਾ ਰਿਹਾ ਹਾਂ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਣਗੀਆਂ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਸੀਗਾ ਕਿ ਇਸ ਗੱਲ ਦੀ ਤਾਂ ਆਪਾਂ ਜਿੰਨੀ ਮਰਜ਼ੀ ਤਾਰੀਫ ਕਰੀਏ ਜਾਂ ਕਰਨੀ ਚਾਹੀਦੀ ਆ ਧੀਰ ਪਰਿਵਾਰ ਦੀ ਕਿ ਸਾਰੀ ਉਮਰ ਸਾਹਿਤ ਨਾਲ ਜੁੜੇ ਰਹੇ, ਤੇ ਇਸ ਜੀਵਨ ਦੇ ਸੁਭਾਅ ਦੀ ਵੀ ਆਪਾਂ ਜਿੰਨੀ ਤਾਰੀਫ ਕਰੀਏ ਉਹ ਇਸ ਗੱਲ ਤੋਂ ਹੀ ਪਤਾ ਲੱਗਦਾ ਹੈ ਕਿ ਚੰਡੀਗੜ੍ਹ ਦੇ ਵਿੱਚ ਅਕਸਰ ਜਦੋਂ ਪ੍ਰੋਗਰਾਮ ਹੁੰਦੇ ਆ ਤਾਂ ਉੱਥੇ ਜੇ ਬਾਰਾਂ ਬੰਦੇ ਆ ਜਾਣ ਤਾਂ ਬਹੁਤ ਹੁੰਦੇ ਆ, ਤੇ ਜੇ ਬਾਰਾਂ ਤੋਂ ਗੁਣਾ ਖਾ ਜਾਣ ਤਾਂ ਫਿਰ ਉੱਥੇ ਲੱਗਦਾ ਹੈ ਕਿ ਬੰਦੇ ਦਾ ਸੁਭਾਅ ਬੜਾ ਚੰਗਾ ਹੈ। ਹੁਣ ਗੱਲ ਹੈਗੀ ਆ ਕਿ ਲਿਖਤ ਦੀ। ਲਿਖਤ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਗੱਲ ਕਿ ਜਿਹੜਾ ਇਹਦਾ ਨਾਂ ਹੀ ਆ ਚੂੰਢੀ, ਇਹਦੇ ਬਾਰੇ ਕਾਫੀ ਗੱਲ ਹੋ ਗਈ ਹੈਗੀ ਆ। ਇਹਦਾ ਨਾ ਇੱਕ ਵਿਸ਼ੇਸ਼ ਪ੍ਰਸੰਗ ਹੈਗਾ। ਮੈਂ ਜ਼ਫਰ ਸਾਹਿਬ ਦੇ ਨੇੜੇ ਹੋ ਕੇ ਉਹਨਾਂ ਤੋਂ ਪੁੱਛਿਆ ਸੀਗਾ ਕਿ ਇਸ ਸੰਬੰਧੀ ਇੱਕ ਮਰਦਾਵਾਂ ਚੁਟਕਲਾ ਤੁਹਾਨੂੰ ਸੁਣਾ ਦਿੱਤਾ ਹੈ ਜਾਂ ਨਹੀਂ ਸੁਣਾ ਦਿੱਤਾ। ਇਹ ਕਹਿੰਦੇ ਵੀ ਉਹ ਨਹੀਂ ਸੁਣਾਇਆ, ਤੇ ਉਹ ਸੁਣਾਉਣਾ ਇਸ ਕਰਕੇ ਜ਼ਰੂਰੀ ਆ, ਹਾਲਾਂਕਿ ਉਹਦਾ ਸੁਣਾਉਣ ਦਾ ਇੱਕ ਖਾਸ ਕੰਟੈਕਸਟ ਆ ਕਿ ਜਿਹੜਾ ਉਹ ਚੁਟਕਲਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਉਹ ਗੱਲ ਸਿਰਫ ਇੰਨੀ ਹੈਗੀ ਆ ਕਿ ਮੇਲਾ ਲੱਗਦਾ ਹੈ, ਮੇਲੇ ਦੇ ਵਿੱਚ ਕੁਝ ਲੋਕ ਮੇਲੇ ਜਾਂਦੇ ਆ, ਮਰਦ ਵੀ ਜਾਂਦੇ ਆ, ਔਰਤਾਂ ਵੀ ਜਾਂਦੀਆਂ। ਔਰਤਾਂ ਵੀ ਇੱਕ ਕੁੜੀ ਦੂਸਰੀ ਕੁੜੀ ਨੂੰ ਕਹਿ ਦਿੰਦੀ ਹੈ ਕਿ ਚਲੋ ਮੇਲੇ ਚੱਲੀਏ, ਉਹ ਚੱਲਦੇ ਆ, ਵਾਪਸ ਆ ਜਾਂਦੇ ਆ। ਵਾਪਸ ਆ ਕੇ ਉਹ ਕਹਿੰਦੀ ਕਿ ਕਿੱਦਾਂ ਲੱਗਿਆ ਮੇਲਾ, ਉਹ ਕਹਿੰਦੀ ਵੀ ਮੇਲਾ ਕੋਈ ਬਹੁਤਾ ਵਧੀਆ ਨਹੀਂ ਸੀਗਾ। ਜਿਹੜੀ ਗੱਲ ਚਰਨਜੀਤ ਨੇ ਆਖੀ ਕਿ ਬਈ ਉਹ ਅਸ਼ ਅਸ਼ਲੀਲਤਾ ਹੈ, ਜ਼ਫਰ ਸਾਹਿਬ ਕਹਿ ਰਹੇ ਸੀਗੇ ਕਿ ਮਸ਼ਟੰਡਿਆਂ ਦਾ ਕੰਮ ਆ, ਵੈਸੇ ਵੀ ਇਹ ਇੱਕ ਕਰੂਅਲਟੀ ਦੀ ਨਿਸ਼ਾਨੀ ਹੈ। ਔਰ ਉਸ ਤੋਂ ਬਾਅਦ ਬਹੁਤ ਸਾਲ ਬੀਤ ਗਏ, ਉਹਨਾਂ ਨੇ ਮੇਲੇ ਜਾਣਾ ਬੰਦ ਕਰਤਾ ਕਿ ਮੇਲਾ ਕੋਈ ਚੰਗੀ ਚੀਜ਼ ਨਹੀਂ ਹੁੰਦਾ। ਪਰ ਬਹੁਤ ਸਾਲਾਂ ਬਾਅਦ ਕਦੇ ਫੇਰ ਨਸਟੈਲਜੀਆ ਉੱਠਿਆ, ਫੇਰ ਕਿਤੇ ਦਰੇਵਾਂ ਉੱਠਿਆ ਕਿ ਮੇਲੇ ਜਾਣਾ ਚਾਹੀਦਾ।
ਉਹ ਮੇਲੇ ਜਦੋਂ ਦੁਬਾਰਾ ਜਾਂਦੇ ਆ ਤਾਂ ਉਮਰ ਬਦਲ ਗਈ, ਸਮਾਂ ਬਦਲ ਗਿਆ, ਥਾਂ ਬਦਲ ਗਿਆ। ਉਹ ਵਾਪਸ ਆਏ ਤਾਂ ਇੱਕ ਦੂਸਰੀ ਨੂੰ ਪੁੱਛਦੀ ਆ ਕਿ ਮੇਲਾ ਕਿਵੇਂ ਰਿਹਾ? ਕਹਿੰਦੀ ਇਹ ਵੀ ਕੋਈ ਮੇਲਾ ਸੀ। ਇੱਕ ਸਮਾਂ ਹੁੰਦਾ ਹੈ ਮੇਲੇ ਦਾ। ਮੈਨੂੰ ਇਹ ਲੱਗਿਆ ਕਿ ਜਿਹੜੀਆਂ ਇਹਨਾਂ ਨੇ ਚੂੰਢੀਆਂ ਵੱਢੀਆਂ ਉਹ ਇੰਨੇ ਟਾਈਮ ਤੇ ਫੈਲੀਆਂ ਹੋਈਆਂ ਕਿ ਅੱਜ ਬਹੁਤ ਸਾਰਿਆਂ ਦਾ ਤਾਂ ਪ੍ਰਸੰਗ ਗਵਾਚ ਗਿਆ, ਉਹਨਾਂ ਦਾ ਸਾਰਾ ਪ੍ਰਸੰਗ ਹੀ ਗਵਾਚ ਗਿਆ। ਇੱਕ ਵੇਲੇ ਵੇਲੇ ਦਾ ਰਾਗ ਹੁੰਦਾ, ਵੇਲੇ ਵੇਲੇ ਦੀ ਰਾਗਣੀ ਹੁੰਦੀ ਆ ਹਰੇਕ ਚੀਜ਼ ਦਾ। ਉਹ ਤੁਸੀਂ ਜਦੋਂ ਚੁਰਾਨਵੇਂ ਪਚਾਨਵੇਂ ਦੀਆਂ ਗੱਲਾਂ ਪੜ੍ਹਦੇ ਆ, ਅੱਜ ਜਿਹੜੀਆਂ ਗੱਲਾਂ ਉਹਨਾਂ ਦਾ ਅਰਥ ਹੋਰ ਆ, ਉਸ ਸਮੇਂ ਅਰਥ ਹੋਰ ਆ। ਦੂਸਰੀ ਜਿਹੜੀ ਗੱਲ ਹੈਗੀ ਆ ਇਹ ਕਿ ਖਾਸ ਕਰਕੇ ਜਦੋਂ ਤੁਸੀਂ ਵਿਅੰਗ ਲਿਖਣਾ ਹੋਵੇ ਜਾਂ ਨਿੱਜਮੂਲਕ ਵਾਰਤਕ ਲਿਖਣੀ ਹੋਵੇ ਤਾਂ ਕਿਤੇ ਨਾ ਕਿਤੇ ਨਾ ਤੁਹਾਨੂੰ ਇਸ ਗੱਲ ਦਾ ਬਹੁਤ ਡਰ ਪਿਆ ਰਹਿੰਦਾ ਕਿ ਬੰਦੇ ਨਾਰਾਜ਼ ਨਾ ਹੋ ਜਾਣ। ਮੈਂ ਆਲੋਚਨਾ ਕਰਦਾ ਕਰਦਾ ਬੋਰ ਹੋ ਗਿਆ, ਮੇਰਾ ਜੀ ਕੀਤਾ ਕਿ ਵੀ ਮੈਂ ਸ਼ਬਦ ਚਿੱਤਰ ਜਾਂ ਰੇਖਾ ਚਿੱਤਰ ਲਿਖਿਆ ਕਰਾਂ, ਤੇ ਮੈਂ ਕਿਸੇ ਦਾ ਸ਼ਬਦ ਚਿੱਤਰ ਲਿਖਿਆ। ਸ਼ਬਦ ਚਿੱਤਰ ਲਿਖਿਆ ਤੇ ਇੱਕ ਮਿੱਤਰ ਨੇ ਪੜ੍ਹਿਆ, ਮੈਨੂੰ ਕਹਿੰਦਾ ਇਹ ਕੋਈ ਗੱਲ ਹੈਗੀ ਆ, ਤੈਨੂੰ ਉਹ ਬੰਦੇ ਬਾਰੇ ਬਹੁਤ ਪਤਾ ਸੀਗਾ, ਤੂੰ ਉਹ ਗੱਲਾਂ ਨਹੀਂ ਲਿਖੀਆਂ ਗਈਆਂ, ਗਾਰਗੀ ਵਾਲਾ ਤਾਂ ਡੰਗ ਹੀ ਹੈ ਨਹੀਂਗਾ। ਉਹਨੇ ਮੈਨੂੰ ਇਹ ਗੱਲਾਂ ਕਹੀਆਂ। ਮੈਂ ਇਹ ਗੱਲ ਨੂੰ ਪੱਲੇ ਬੰਨ੍ਹ ਲਿਆ ਕਿ ਗਾਰਗੀ ਵੱਡਾ ਲੇਖਕ ਹੈਗਾ, ਗਾਰਗੀ ਵਰਗਾ ਡੰਗ ਚਾਹੀਦਾ। ਮੈਂ ਉਹ ਬੰਦੇ ਦਾ ਰੇਖਾ ਚਿੱਤਰ ਲਿਖ ਦਿੱਤਾ। ਉਹ ਬੰਦੇ ਦਾ ਰੇਖਾ ਚਿੱਤਰ ਵੀ ਲਿਖ ਦਿੱਤਾ ਤੇ ਉਸ ਦੇ ਜਨਮ ਦਿਨ ਤੇ ਜਿਸ ਅਖਬਾਰ ਦੇ ਵਿੱਚ ਨਾਲ ਸੰਬੰਧਿਤ ਸੀ ਉਸੇ ਅਖਬਾਰ 'ਚ ਛਪਵਾਤਾ। ਉਸ ਤੋਂ ਬਾਅਦ ਮੈਂ ਆਸ ਕਰਦਾ ਸੀਗਾ ਕਿ ਮੇਰੀ ਗਾਰਗੀ ਤਰਜ਼ ਦੀ ਲਿਖਤ ਤੇ ਬਹੁਤ ਬੰਦਾ ਖੁਸ਼ ਹੋਊਗਾ। ਉਹ ਬੰਦਾ ਤਾਂ ਬੋਲਣੋਂ ਹੀ ਬੰਦ ਹੋ ਗਿਆ।
ਗਾਰਗੀ ਨਾਲ ਵੀ ਹਟ ਗਏ, ਗਾਰਗੀ ਨਾਲ ਵੀ ਹਟ ਗਏ।
ਜਦੋਂ ਬੰਦਾ ਬੋਲਣੋਂ ਵੀ ਬੰਦ ਹੋ ਗਿਆ ਤੇ ਮੈਂ ਇਹਨੂੰ ਕਿਹਾ ਵੀ ਮੈਂ ਤਾਂ ਮੈਨੂੰ ਮਰਸੀਏ ਲਿਖਣੇ ਚੰਗੇ ਨਹੀਂ ਲੱਗਦੇ, ਕਈ ਵਾਰ ਕਿਸੇ ਸਤਿਕਾਰਤ ਸ਼ਖਸੀਅਤ ਚਲੀ ਜਾਂਦੀ ਆ, ਉਹਦੇ ਬਾਰੇ ਲਿਖਣਾ ਪੈ ਜਾਂਦਾ, ਪਰ ਜ਼ਿਆਦਾਤਰ ਮੈਂ ਜਿਉਂਦਿਆਂ ਬੰਦਿਆਂ ਬਾਰੇ ਲਿਖਦਾ ਤੇ ਮੈਂ ਉਸੇ ਨੂੰ ਭੇਜ ਦਿੰਦਾ, ਉਸੇ ਨੂੰ ਭੇਜ ਦਿੰਦਾ ਕਿ ਭਾਈ ਆਹ ਤੇਰੇ ਬਾਰੇ ਲਿਖਿਆ। ਮੈਂ ਕਿਹਾ ਵੀ ਮੈਂ ਤਾਂ ਤੈਨੂੰ ਭੇਜਤਾ ਸੀਗਾ। ਕਹਿੰਦਾ ਗੱਲਾਂ ਤਾਂ ਸੱਚੀਆਂ ਸੀ, ਮੈਨੂੰ ਚੰਗੀਆਂ ਤਾਂ ਬਹੁਤ ਲੱਗਦੀਆਂ ਸੀ, ਪਰ ਜਦੋਂ ਇਹ ਗੱਲਾਂ ਗੁਆਂਢੀਆਂ ਨੇ ਮੇਰੇ ਘਰੇ ਦੱਸੀਆਂ ਫੇਰ ਕਹਿੰਦਾ ਮੈਨੂੰ ਪਤਾ ਲੱਗਿਆ ਵੀ ਯਾਰ ਮੈਂ ਤਾਂ ਬਹੁਤ ਗਲਤ ਬੰਦਾ ਹਾਂ, ਜਾਂ ਮੈਂ ਇਹਦੇ ਘਰ ਦੇ ਘਰਦਿਆਂ ਦੇ ਮਨ 'ਚ ਮੇਰੇ ਤਾਂ ਇੱਜ਼ਤ ਹੀ ਉੱਡ ਗਈ। ਮੈਂ ਆਖਿਆ ਭਾਈ ਵੀ ਤੂੰ ਮੈਨੂੰ ਕਿਹਾ ਸੀਗਾ ਕਿ ਗਾਰਗੀ ਵਰਗੀ ਡੰਗ ਚਾਹੀਦੀ ਹੈ।
ਮੈਨੂੰ ਲੱਗਦਾ ਹੈ ਕਿ ਇਹ ਇੱਕ ਜਿਹੜੇ ਲੇਖ ਦੀ ਮੈਂ ਗੱਲ ਕਰਦਾ ਕਿ ਜਿਹਦੇ ਬਾਰੇ ਉਹਨੇ ਕਿਹਾ ਕਿ ਉਹਦੇ ਬਾਰੇ ਉਹ ਜਾਣਦਾ ਸੀ, ਉਹ ਜਾਣਦਾ ਸੀ, ਤੂੰ ਉਹ ਕਿਉਂ ਨਹੀਂ ਲਿਖਿਆ, ਉਹ ਮੈਂ ਹੋਣੀ ਦੀ ਮਾਰ ਆਪਦੀ ਮਿਸਿਜ ਨੂੰ, ਪਤਨੀ ਨੂੰ, ਚਰਨਜੀਤ ਨੂੰ ਪੜ੍ਹਾਤਾ, ਜੋ ਬਰਾੜ ਨਹੀਂ ਆ, ਉਹਨੂੰ ਉਹਨੂੰ ਪੜ੍ਹਾਤਾ ਤੇ ਉਹਨੇ ਪੜ੍ਹ ਕੇ ਤੇ ਮੈਨੂੰ ਕਿਹਾ ਕਿ ਆਹ ਗੱਲਾਂ ਕੱਟ ਦੇ, ਤੈਨੂੰ ਨਹੀਂ ਪਤਾ ਇਹ ਗੱਲ ਗੰਦੀ ਆ, ਇਹ ਗੱਲ ਨੈਤਿਕਤਾ ਤੋਂ ਥੱਲੇ ਆ, ਇਹ ਗੱਲ ਐਂ ਆ, ਬਹੁਤ ਕੁਝ ਕਟਵਾਤਾ ਸੀ। ਮੈਂ ਸਮਝਦਾ ਹੈਗਾ ਕਿ ਲੇਖਕ ਜਦੋਂ ਲਿਖਦਾ ਨਾ, ਇੱਕ ਉਹਦੇ ਤੇ ਨਾ ਆਪਦੇ ਤੇ ਵੀ ਸੈਂਸਰਸ਼ਿਪ ਲੱਗੀ। ਉਹ ਪਾਤਰ ਸਾਹਿਬ ਦੀ ਇੱਕ ਕਵਿਤਾ ਵੀ ਹੈਗੀ ਆ ਕਿ ਕਵੀ ਹੋ ਕੇ ਕਾਤਲ ਆ, ਬਹੁਤ ਕੁਝ ਬੰਦੇ ਨੂੰ ਆਪਦੀਆਂ ਕਵਿਤਾਵਾਂ ਚੋਂ ਆਪ ਵੀ ਕੱਟਣਾ ਪੈਂਦਾ ਹੈ। ਇੱਕ ਤਾਂ ਮੈਨੂੰ ਲੱਗਿਆ ਕਿ ਲੋਕਾਂ ਦੇ ਕਹਿੰਦੇ ਮੈਂ ਚੂੰਢੀਆਂ ਵੱਢਦਾ, ਆਪਦੇ ਆਪ ਦੇ ਜਦੋਂ ਚੂੰਢੀ ਵੱਢਣ ਲੱਗੀ ਸ਼ਾਇਦ ਬਾਹਰ ਹੀ ਚਲੇ ਗਏ ਸੂੰਢੀ।
ਗੁਆਂਢੀ ਦੱਸਦੇ ਜੀ।
ਚਲੋ ਇਹ ਤਾਂ ਐਵੇਂ ਆਪਾਂ ਹਾਸੇ ਖੇਡੇ ਲਈ ਇਕੱਠੇ ਹੋਏ ਆ ਤੇ ਹਾਸਾ ਖੇਡਾ ਵੀ ਕਰਨਾ ਚਾਹੀਦਾ। ਆ ਗਏ ਆ ਗਏ, ਐਂ ਨਹੀਂ ਡਰਦੇ। ਅੱਛਾ, ਹੁਣ ਇਹਦੇ 'ਚ ਜਿਹੜੀ ਮੁੱਖ ਗੱਲ ਇਹ ਆ ਕਿ
ਬਹਿ ਜਾ, ਤੈਨੂੰ ਕਹਿ ਰਹੇ ਸਾਰੀ।
ਮੁੱਖ ਗੱਲ ਜਿਹੜੀ ਹੈਗੀ ਆ ਕਿ ਬਹੁਤੇ ਵਾਰੀ ਤੁਹਾਨੂੰ ਕੰਟੈਕਸਟ ਲੱਭਣ ਲਈ ਉਹ ਸਾਲ, ਫਿਰ ਸਾਲ ਤੋਂ ਉਦੋਂ ਡਾਇਰੈਕਟਰ ਕਿਹੜਾ ਸੀ, ਇਸ ਕੰਮ ਤਾਂ ਤੁਸੀਂ ਲੱਗ ਜਾਂਦੇ ਆ ਕਿ ਇਹ ਕਿਹਦੇ ਚੁੰਡੀ ਵੱਢੀ ਆ। ਮੈਂ ਸਮਝਦਾ ਕਿ ਇੱਕ ਖਾਸ ਕੰਟੈਕਸਟ ਦੇ ਵਿੱਚ ਤਾਂ ਹੁੰਦਾ ਕਿ ਆਹ ਫਲਾਨਿਆਂ ਨੇ ਕਰਵਾਈ ਹੈਗੀ ਆ ਵਿਸ਼ਵ ਪੰਜਾਬੀ ਕਾਨਫਰੰਸ, ਆਹ ਢਿਮਕਿਆਂ ਨੇ ਕਵੀ ਦਰਬਾਰ ਕਰਾਇਆ, ਆਹ ਔਂਕੀ ਟਰਮ ਦੀ ਗੱਲ ਹੈਗੀ ਹੈ। ਪਰ ਕੁਝ ਸਮੇਂ ਬਾਅਦ ਜੇ ਤੁਸੀਂ ਨਾਂ ਨਹੀਂ ਲਿਖਦੇਗੇ ਤਾਂ ਫੇਰ ਬੰਦੇ ਦੇ ਮਨ ਤੇ ਬੜਾ ਬੋਝ ਪੈਂਦਾ ਕਿ ਲੱਭਦਾ ਰਹੇ ਕਿ ਬੰਦਾ ਕੌਣ ਆ। ਇਹ ਗੱਲ ਤਾਂ ਠੀਕ ਹੈ, ਤੁਹਾਡੀ ਦਿਲਚਸਪੀ ਬਣ ਜਾਂਦੀ ਹੈ, ਜਿਵੇਂ ਸਸਪੈਂਸ ਜਿਹੜੇ ਥ੍ਰਿਲਰ ਆਪਣੇ ਸੀਰੀਅਲ ਹੁੰਦੇ ਆ ਉਹਨਾਂ 'ਚ ਲੁਕੋ ਲਈ ਜਾਂਦੀ ਆ ਗੱਲ। ਇਹ ਤਾਂ ਜ਼ਰੂਰ ਹੈ ਕਿ ਬੰਦਾ ਉਸ ਦੇ ਪਿੱਛੇ ਲੱਗ ਜੇ, ਪਰ ਵੈਸੇ ਉਹ ਤੁਹਾਨੂੰ ਮਜ਼ਾ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ, ਤੁਹਾਡੇ ਉਹ ਜਬਾ ਕਿਤੇ ਜਿਹੜਾ ਉਂਗਲ ਤਣੀ ਵਾਲਾ ਉਹ ਕਿਤੇ ਗੁੰਮ ਹੁੰਦਾ ਹੈ। ਇੱਕ ਤਾਂ ਮੈਂ ਗੱਲ ਇਹ ਕਰਨੀ ਚਾਹੀਦੀ ਸੀ, ਇਸ ਕਰਕੇ ਮੈਂ ਕਰ ਲਈ। ਦੂਜੀ ਜਿਹੜੀ ਗੱਲ ਹੈਗੀ ਆ ਕਿ ਜਦੋਂ ਇਹ ਸਾਰੀ ਰਚਨਾ ਦੇ ਵਿੱਚ ਦੀ ਤੁਸੀਂ ਜਾਣੇ ਆ ਤਾਂ ਮੈਨੂੰ ਇਹ ਲੱਗਦਾ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਹਿਤ, ਸੱਭਿਆਚਾਰ, ਸਿਆਸਤ ਨਾਲ ਵਿਚਰਨ ਵਾਲੇ ਬੰਦਿਆਂ ਨੂੰ ਪਤਾ ਹੈ, ਉਹਨਾਂ ਵਿੱਚ ਕੋਈ ਨਵੀਂ ਗੱਲ ਨਹੀਂ, ਸਭ ਨੂੰ ਹੀ ਪਤਾ ਹੈ ਇਨਾਮ ਕਿਵੇਂ ਮਿਲਦੇ, ਕਿਵੇਂ ਨਹੀਂ ਮਿਲਦੇ, ਨਾਂ ਡੈਲੀਗੇਟਾਂ ਲਈ ਕਿਵੇਂ ਕੱਟੇ ਜਾਂਦੇ ਆ, ਕਿਵੇਂ ਨਹੀਂ ਕੱਟੇ ਜਾਂਦੇ, ਪ੍ਰਧਾਨਗੀਆਂ ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇ, ਸਭ ਨੂੰ ਹੀ ਪਤਾ ਹੈ। ਜਦੋਂ ਅਸੀਂ ਪਤੇ ਚੀਜ਼ ਨੂੰ ਹੀ ਵਾਰ-ਵਾਰ ਦੁਹਰਾਈ ਜਾਂਦੇ, ਉਹ ਝੂਠੀਆਂ ਨਹੀਂ ਹੁੰਦੀਆਂ।
ਜਦੋਂ ਬੱਚਾ ਹੈ ਉਦੋਂ ਉਹਨੂੰ ਆਪਾਂ ਸਿਖਾਉਣੇ ਆ ਕਿ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਠੀਕ ਆ, ਇਹ ਗੱਲਾਂ ਸਿਖਾਉਣੀਆਂ ਚਾਹੀਦੀਆਂ ਬੱਚੇ ਲਈ। ਪਰ ਹੁਣ ਜੇ ਕੋਈ ਮੈਥਮੈਟਿਕਸ ਦੀ ਐਮ ਐਸ ਸੀ ਕਰਦਾ ਹੋਵੇ ਤੇ ਉਹਨੂੰ ਕਹੀਏ ਕਿ ਭਾਈ ਕੋਈ ਮੈਥ ਦੀ ਗੱਲ ਸੁਣਾਓ, ਕਹੇ ਦੋ ਦੂਣੀ ਚਾਰ, ਤੇ ਆਪਾਂ ਕਹਿੰਦੇ ਤਾਂ ਸਾਨੂੰ ਵੀ ਪਤਾ ਹੈ। ਲੇਖਕ ਤੋਂ ਆਸ ਕਰਦੇ ਹਾਂ ਕਿ ਤੁਸੀਂ ਕੋਈ ਉਹ ਗੱਲ ਦੱਸੋ ਜਿਹੜੀ ਸਾਨੂੰ ਨਹੀਂ ਪਤਾ। ਇਹ ਕਿਤਾਬ ਤੁਸੀਂ ਸਾਰੇ ਉਹਨਾਂ ਬੰਦਿਆਂ ਨੂੰ ਭੇਜ ਦਿਓ, ਉਹਨਾਂ ਬੰਦਿਆਂ ਨੂੰ ਭੇਜ ਦਿਓ ਜਿਹੜੇ ਬੰਦਿਆਂ ਦੇ ਬਾਰੇ ਆ। ਕਿਸੇ ਨੇ ਤੁਹਾਡੇ ਤੇ ਗੁੱਸੇ ਨਹੀਂ ਹੋਣਾ। ਕਾਰਨ ਇਹ ਕਿ ਸਾਡੀ ਸੰਵੇਦਨਾ ਇੰਨੀ ਮਰ ਚੁੱਕੀ ਆ ਕਿ ਇਹੋ ਇੰਨੀ ਗੈਂਡਾ ਚਮੜੀ ਹੋ ਚੁੱਕੀ ਆ, ਇਹੋ ਜਿਹੀਆਂ ਚੂੰਢੀਆਂ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਅਸਰ ਨਹੀਂ ਹੁੰਦਾ ਇਹਦੇ ਬਾਰੇ। ਅੱਛਾ, ਪਹਿਲਾਂ ਚਰਨਜੀਤ ਬੋਲ ਕੇ ਗਈ ਆ, ਉਹ ਨਾ ਯੂਨੀਅਨ ਲੀਡਰ ਰਹੀ ਹੈ। ਤਾਂ ਯੂਨੀਅਨ ਲੀਡਰ ਹੁੰਦਿਆਂ ਨਾ ਉਹ ਕਹਿੰਦੀ ਹੁੰਦੀ ਸੀਗੀ ਕਿ ਇੱਕ ਲੈਕਚਰ ਆ ਕਾਮਰੇਡਾਂ ਵਾਲਾ, ਉਹ ਕਿਤੇ ਨਾ ਕਿਤੇ ਉਹ ਇੰਦਰਾ ਗਾਂਧੀ ਵਾਲਾ ਲੈਕਚਰ। ਉਹ ਲੈਕਚਰ ਕੀ ਆ ਕਿ ਦੇਸ਼ ਕੋ ਕੁਝ ਸ਼ਕਤੀਆਂ ਪੀਛੇ ਖੀਂਚ ਰਹੀ हैं, कुछ शक्तियां आगे ले जाना चाहती हैं, हम वो हैं जो आगे ले जाना चाहते हैं। ਕਿਹੜੀਆਂ ਸ਼ਕਤੀਆਂ? ਮਾੜਾ ਜਿਹਾ ਨਾਂ ਤਾਂ ਲਓ ਸਹੀ, ਅਗਲੇ ਦਿਨ ਹੀ ਫਿਰ ਦੇਸ਼ ਧਰੋਹ ਦਾ ਕੇਸ ਦਰਜ ਹੋ ਜਾਊਗਾ। ਮਾੜਾ ਜਿਹਾ ਤੁਸੀਂ ਨਾਂ ਲਓ ਕਿ ਫਲਾਨੀ ਹੈ ਸ਼ਕਤੀ, ਤਾਂ ਉਹ ਇਹ ਆ ਬੰਦਾ ਜਿਹੜਾ ਭ੍ਰਿਸ਼ਟਾਚਾਰ ਕਰ ਰਿਹਾ, ਤਾਂ ਸ਼ਾਮ ਤੱਕ ਹੀ ਬੰਦੇ ਫਿਰ ਤੁਹਾਨੂੰ ਘੇਰ ਲੈਣਗੇ। ਫਿਰ ਤੁਹਾਨੂੰ ਪਤਾ ਲੱਗੂ ਕਿ ਪੁਲਿਸ ਕੀ ਹੁੰਦੀ ਆ, ਜੁਡੀਸ਼ਰੀ ਕੀ ਹੁੰਦੀ ਆ, ਫਿਰ ਤੁਹਾਨੂੰ ਸਭ ਕੁਝ ਪਤਾ ਲੱਗ ਜੂਗਾ। ਜਿਹੜਾ ਇਸ ਕਿਸਮ ਦੀਆਂ ਚੁੰਡੀਆਂ ਨਾ, ਮੈਨੂੰ ਨਹੀਂ ਲੱਗਦਾ ਕਿ ਅੱਜ ਸਮਾਜ ਦੇ ਵਿੱਚ ਕਿਸੇ ਦਾ ਇਹ ਕੁਝ ਵਿਗਾੜਨਗੇ। ਬਹੁਤ ਮੋਟੀ ਚਮੜੀ ਹੋ ਚੁੱਕੀ ਆ, ਜਮਾਂ ਕਿਸੇ ਤੇ ਕੋਈ ਅਸਰ ਹੀ ਨਹੀਂ ਇਹਨਾਂ ਗੱਲਾਂ ਦਾ। ਮੇਰੇ ਬਾਰੇ ਥੋੜ੍ਹਾ, ਉਹ ਤਾਂ ਕਿਸੇ ਹੋਰ ਪ੍ਰਧਾਨ ਬਾਰੇ ਆਖਿਆ, ਅੱਜ ਦੇ ਪ੍ਰਧਾਨ ਕਿਤੇ ਮੰਨਣਗੇ? ਬਿਲਕੁਲ ਕਿਸੇ ਨੇ ਨਹੀਂ ਮੰਨਣਾ। ਹਾਂ, ਜਿਹੜੀ ਇੱਕ ਮੈਨੂੰ ਇੱਕ ਗੱਲ ਯਾਦ, ਇੱਕ ਉਹਦੇ ਚ ਪ੍ਰਸੰਗ ਯਾਦ ਆ ਰਿਹਾ ਸੀਗਾ ਕਿ ਕੋਈ ਕਵੀ ਦਰਬਾਰ ਆ, ਉਹਦੇ ਵਿੱਚ ਇੱਕ ਜਿਹੜੀ ਖੂਬਸੂਰਤ ਔਰਤ ਹੈਗੀ ਆ, ਉਹ ਵੀ ਸਾਹਿਤਕਾਰ ਆ, ਉਹਦੇ ਨਾਲ ਕੋਈ ਗਿਟਕ ਵਾਂਗ ਜਾਂ ਲਸੂੜੇ ਵਾਂਗ ਚਿੰਬੜ ਜਾਂਦਾ। ਉਹ ਭਾਈ ਸਾਰੇ ਹੀ ਚਿੰਬੜਦੇ ਆ, ਇਸ ਕਰਕੇ ਕਹਿਣਾ ਕਿ ਮੈਂ ਥੋੜ੍ਹਾ ਚਿੰਬੜਿਆ ਤਾਂ ਕੋਈ ਹੋਰ ਸੀ। ਮੈਨੂੰ ਲੱਗਦਾ ਕਿ ਜਿੰਨੀ ਦੇਰ ਕੋਈ ਚਿਹਰਾ ਮੋਹਰਾ ਹੀ ਚਿੱਤਰ ਦਿੰਦੇ, ਬਹੁਤਾ ਚਿਹਰਾ ਮੋਹਰਾ ਵੀ ਨਹੀਂ ਚਿੱਤਰਿਆ ਗਿਆ, ਉਹਦੇ ਤੋਂ ਵੀ ਮਾੜਾ ਮੋਟਾ ਤਾਂ ਪਤਾ ਲੱਗ ਜਾਂਦਾ ਨਾ ਕਿ ਇਹ ਬੰਦਾ ਕੌਣ ਆ। ਇਹ ਮੈਂ ਸਮਝਦਾ ਕਿ ਮੇਰੇ ਵਾਂਗ ਚੱਕ 'ਚ ਨਹੀਂ ਆਉਣਾਗਾ। ਅੱਜ ਜੋ ਮਰਜ਼ੀ ਅਸੀਂ ਗੱਲਾਂ ਕਹੀਏ, ਆਪਣਾ ਜਿਹੜਾ ਇੱਜ਼ਤ ਮਾਣ ਦੋਸਤ ਮਿੱਤਰੀ ਉਹ ਬਣਾਈ ਰੱਖਣੀ ਆ।
ਕਿਉਂਕਿ ਮੈਂ ਤਾਂ ਬਹੁਤ ਫਸਿਆ। ਉਹ ਬੰਦੇ ਨੂੰ ਮੈਂ ਮੈਂ ਕਿ ਮਿੰਨਤਾਂ ਕੀਤੀਆਂ ਇੱਕ ਦੋ ਵਾਰੀ ਵੀ ਯਾਰ ਗਲਤੀ ਹੋ ਗਈ, ਅੱਗੇ ਤੋਂ ਆਪਾਂ ਨਹੀਂ ਕਰਦੇ। ਕਹਿੰਦਾ ਵੀ ਚੱਲ ਹੁਣ ਇਹ ਆ ਵੀ ਤੂੰ ਕਿਤਾਬ 'ਚ ਨਾ ਛਾਪ।
ਨਹੀਂ, ਤੁਸੀਂ ਵੀ ਨਾਮ ਦੱਸੋ ਨਾ ਹੁਣ।
ਹੈਂ?
ਨਾਮ ਦੱਸੋ ਬੰਦੇ ਦਾ।
ਹਰਜਿੰਦਰ ਵਾਲੀਏ ਨੇ ਕਿਹਾ ਸੀ, ਸਤੀਸ਼ ਕੁਮਾਰ ਵਰਮਾ ਜੀ ਦਾ ਲਿਖਿਆ। ਤੇ ਜਦੋਂ ਹਰਜਿੰਦਰ ਵਾਲੀਆ ਜੀ ਦਾ ਲਿਖਿਆ, ਉਦੋਂ ਬਾਅਦ ਉਹ ਕਹਿੰਦਾ ਵੀ ਇਹ ਤਾਂ ਮੇਰੇ ਘਰੇ ਤੂੰ ਲੜਾਈ ਪਵਾਤੀ। ਮੈਂ ਕਿਹਾ ਬਿਲਕੁਲ ਲੜਾਈ ਨਹੀਂ ਪਵਾਈ ਹੈ, ਜੋ ਕੁਝ ਵੀ ਹੋਇਆ ਮੈਂ ਤਾਂ ਸਭ ਦੇ ਸਾਹਮਣੇ ਕਿਹਾ ਕਿ ਫਲਾਨਾ ਵਾਈਸ ਚਾਂਸਲਰ ਸੀ, ਔਂਕੀ ਬੀਬਾ ਸੀ, ਔਂਕੀ ਪਤਨੀ ਸੀ, ਐਂ ਕਰਕੇ ਘੁੰਮੇ ਸੀ, ਆਹ ਗੱਲ ਹੋਈ ਆ, ਸਭ ਦੇ ਸਾਹਮਣੇ ਕਹੀ। ਤੇ ਨਾਲੇ ਇਹ ਕਿ ਮੈਂ ਤਾਂ ਇਹ ਲਿਖ ਕੇ ਛਪਵਾਤਾ ਤੇ ਕਿਤਾਬਾਂ ਵੰਡੀਆਂ ਨਹੀਂ, ਇਸ ਕਰਕੇ ਬਹੁਤੇ ਲੋਕਾਂ ਤੱਕ ਨਹੀਂ ਗਈਆਂ। ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ। ਬੜੇ ਦਿਲਚਸਪ ਤਰੀਕੇ ਨਾਲ ਆਪਣੀ ਗੱਲ ਕਹਿ ਦਿੱਤੀ ਬਰਾੜ ਸਾਹਿਬ, ਤੇ ਕੁਝ ਪ੍ਰਸੰਗਾਂ ਦੀ ਨਿਸ਼ਾਨਦੇਹੀ ਵੀ ਕੀਤੀ ਕਿ ਕਈ ਗੱਲਾਂ ਸਮੇਂ ਅਨੁਸਾਰ ਕਿਸ ਤਰ੍ਹਾਂ ਅਪ੍ਰਸੰਗ ਹੋ ਜਾਂਦੀਆਂ ਔਰ ਸਾਹਿਤ ਕਦੀ ਅਪ੍ਰਸੰਗ ਨਹੀਂ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।